ਇਹਨਾਂ ਦੋਵਾਂ ਫੋਟੋਆਂ ਨੂੰ ਦੇਖੋ। ਕੀ ਤੁਸੀਂ ਦੱਸ ਸਕਦੇ ਹੋ ਕਿ ਇਹਨਾਂ ਦੋਵਾਂ ਵਿੱਚੋਂ ਕਿਹੜਾ ਬਲਬ ਜ਼ਿਆਦਾ ਪ੍ਰਕਾਸ਼ ਦੇ ਰਿਹਾ ਹੈ ਜਾਂ ਫਿਰ ਇਹਨਾਂ ਦੋਵਾਂ ਦਾ ਪ੍ਰਕਾਸ਼ ਇੱਕ ਸਮਾਨ ਹੈ? ਲਗਭਗ 5 ਸਕਿੰਟ ਦਾ ਸਮਾਂ ਲਓ ਅਤੇ ਸੋਚੋ ਕਿ ਤੁਹਾਡੇ ਅਨੁਸਾਰ ਕਿਹੜਾ ਬਲਬ ਜ਼ਿਆਦਾ ਤੇਜ਼ ਚਮਕ ਰਿਹਾ ਹੈ। ਤਾਂ ਪਹਿਲੀ ਨਜ਼ਰ 'ਚ ਤਾਂ ਇਹ ਲੱਗ ਰਿਹਾ ਹੈ ਕਿ ਖੱਬੇ ਪਾਸੇ ਵਾਲਾ ਬਲਬ ਜ਼ਿਆਦਾ ਚਮਕ ਰਿਹਾ ਹੈ, ਹੈ ਨਾ? ਪਰ ਅਸਲ ਵਿੱਚ ਦੋਵਾਂ ਬਲਬਾਂ ਦੀ ਰੋਸ਼ਨੀ ਬਰਾਬਰ ਹੈ। ਦੋਵੇਂ ਇੱਕ ਸਮਾਨ ਪ੍ਰਕਾਸ਼ ਦੇ ਰਹੇ ਹਨ। ਫਿਰ ਸਾਨੂੰ ਇਹ ਕਿਉਂ ਲੱਗ ਰਿਹਾ ਹੈ ਕਿ ਖੱਬੇ ਪਾਸੇ ਵਾਲਾ ਬਲਬ ਸੱਜੇ ਪਾਸੇ ਵਾਲੇ ਬਲਬ ਨਾਲੋਂ ਜ਼ਿਆਦਾ ਚਮਕ ਰਿਹਾ ਹੈ? ਇਸ ਦਾ ਕਾਰਨ ਪ੍ਰਕਾਸ਼ ਸਰੋਤ ਦੇ ਆਸ-ਪਾਸ ਦੇ ਵਾਤਾਵਰਣ ਵਿੱਚ ਮੌਜੂਦ ਪ੍ਰਕਾਸ਼ ਦੀ ਮਾਤਰਾ ਹੈ। ਇੱਕੋ ਪ੍ਰਕਾਸ਼ ਸਰੋਤ ਸਾਨੂੰ ਘੱਟ ਰੋਸ਼ਨੀ ਵਾਲੇ ਵਾਤਾਵਰਣ ਵਿੱਚ ਜ਼ਿਆਦਾ ਚਮਕੀਲਾ ਦਿਖਾਈ ਦਿੰਦਾ ਹੈ, ਜਿਵੇਂ ਕਿ ਇੱਥੇ ਖੱਬੇ ਪਾਸੇ ਵਾਲੀ ਫੋਟੋ ਹੈ। ਇਸ ਫੋਟੋ ਵਿੱਚ ਜੋ ਕਮਰਾ ਹੈ, ਉਸ ਵਿੱਚ ਥੋੜ੍ਹਾ ਹਨੇਰਾ ਹੈ, ਥੋੜ੍ਹੀ ਘੱਟ ਰੋਸ਼ਨੀ ਹੈ, ਕਿਉਂਕਿ ਇਸ ਵਿੱਚ ਬਾਹਰੋਂ ਸੂਰਜ ਦੀ ਰੋਸ਼ਨੀ ਉਚਿਤ ਮਾਤਰਾ ਵਿੱਚ ਨਹੀਂ ਆ ਰਹੀ। ਪਰ ਸੱਜੇ ਪਾਸੇ ਵਾਲੀ ਫੋਟੋ ਵਿੱਚ ਜੋ ਕਮਰਾ ਹੈ, ਉਸ ਵਿੱਚ ਬਾਹਰੋਂ ਉਚਿਤ ਰੋਸ਼ਨੀ ਆ ਰਹੀ ਹੈ। ਇਸ ਲਈ ਇਸ ਵਿੱਚ ਪ੍ਰਕਾਸ਼ ਸਰੋਤ ਯਾਨੀ ਕਿ ਬਲਬ ਓਨਾ ਜ਼ਿਆਦਾ ਚਮਕੀਲਾ ਨਹੀਂ ਦਿਖਾਈ ਦੇ ਰਿਹਾ ਜਿੰਨਾ ਕਿ ਪਹਿਲੀ ਫੋਟੋ ਵਿੱਚ ਹੈ। ਪਰ ਇਹ ਹੋ ਕਿਉਂ ਰਿਹਾ ਹੈ? ਕੀ ਇਸ ਦਾ ਮਤਲਬ ਇਹ ਹੈ ਕਿ ਅਸੀਂ ਆਪਣੀਆਂ ਅੱਖਾਂ ਤੇ ਭਰੋਸਾ ਨਹੀਂ ਕਰ ਸਕਦੇ? ਬਿਲਕੁਲ ਸਹੀ। ਆਪਾਂ ਅਸਲ ਵਿੱਚ ਆਪਣੇ ਸੰਵੇਦਕ ਅੰਗਾਂ ਤੇ ਪੂਰੀ ਤਰ੍ਹਾਂ ਨਾਲ ਭਰੋਸਾ ਨਹੀਂ ਕਰ ਸਕਦੇ। ਸਾਡੀਆਂ ਅੱਖਾਂ ਦੀਆਂ ਪੁਤਲੀਆਂ ਹਰੇਕ ਕਮਰੇ ਵਿੱਚ ਮੌਜੂਦ ਪ੍ਰਕਾਸ਼ ਦੀ ਮਾਤਰਾ ਦੇ ਮੁਤਾਬਕ ਛੋਟੀਆਂ ਜਾਂ ਵੱਡੀਆਂ ਹੋ ਜਾਂਦੀਆਂ ਨੇ, ਆਪਣਾ ਆਕਾਰ ਬਦਲ ਲੈਂਦੀਆਂ ਨੇ ਅਤੇ ਇਸ ਤਰ੍ਹਾਂ ਉਹ ਅੱਖਾਂ ਵਿੱਚ ਦਾਖਲ ਹੋਣ ਵਾਲੇ ਪ੍ਰਕਾਸ਼ ਦੀ ਮਾਤਰਾ ਨੂੰ ਨਿਯੰਤਰਿਤ ਕਰਦੀਆਂ ਹਨ। ਇਸੇ ਲਈ ਪ੍ਰਕਾਸ਼ ਸਰੋਤ ਦੀ ਚਮਕ ਦੇ ਬਾਰੇ ਸਾਡੀ ਸੰਵੇਦਨਾ ਉਸ ਪ੍ਰਕਾਸ਼ ਸਰੋਤ ਦੇ ਆਸ-ਪਾਸ ਮੌਜੂਦ ਵਾਤਾਵਰਣ ਦੇ ਸਾਪੇਖ ਹੁੰਦੀ ਹੈ। ਕਿਉਂਕਿ ਪਹਿਲੀ ਫੋਟੋ ਵਿੱਚ ਯਾਨੀ ਖੱਬੇ ਪਾਸੇ ਵਾਲੀ ਫੋਟੋ ਵਿੱਚ ਪ੍ਰਕਾਸ਼ ਸਰੋਤ ਯਾਨੀ ਬਲਬ ਦੇ ਆਸ-ਪਾਸ ਵਾਤਾਵਰਣ ਵਿੱਚ ਬਹੁਤ ਘੱਟ ਪ੍ਰਕਾਸ਼ ਹੈ, ਥੋੜ੍ਹਾ ਹਨੇਰਾ ਹੈ, ਇਸ ਲਈ ਸਾਨੂੰ ਇੰਜ ਲੱਗ ਰਿਹਾ ਹੈ ਜਿਵੇਂ ਬਲਬ ਤੇਜ਼ ਚਮਕ ਰਿਹਾ ਹੈ। ਇਸ ਦੇ ਉਲਟ ਦੂਜੀ ਫੋਟੋ ਵਿੱਚ ਕਮਰੇ ਅੰਦਰ ਉਚਿਤ ਰੋਸ਼ਨੀ ਹੈ, ਕਿਉਂਕਿ ਕਮਰੇ ਵਿੱਚ ਬਾਹਰੋਂ ਕਾਫੀ ਰੋਸ਼ਨੀ ਆ ਰਹੀ ਹੈ, ਇਸ ਲਈ ਸਾਨੂੰ ਇੱਦਾਂ ਲੱਗ ਰਿਹਾ ਹੈ ਕਿ ਬਲਬ ਘੱਟ ਚਮਕ ਰਿਹਾ ਹੈ, ਪਰ ਅਸਲ ਵਿੱਚ ਦੋਵਾਂ ਬਲਬਾਂ ਦੀ ਚਮਕ ਇੱਕ ਸਮਾਨ ਹੈ। ਇਸ ਦਾ ਮਤਲਬ ਇਹ ਹੋਇਆ ਕਿ ਅਸੀਂ ਆਪਣੀਆਂ ਅੱਖਾਂ ਤੇ ਪੂਰੀ ਤਰ੍ਹਾਂ ਨਾਲ ਭਰੋਸਾ ਨਹੀਂ ਕਰ ਸਕਦੇ। ਆਓ ਇਸ ਨੂੰ ਇੱਕ ਹੋਰ ਉਦਾਹਰਨ ਰਾਹੀਂ ਸਮਝਦੇ ਹਾਂ। ਇੱਥੇ ਮੇਰੇ ਕੋਲ ਪਾਣੀ ਨਾਲ ਭਰੇ ਤਿੰਨ ਗਲਾਸ ਨੇ। ਖੱਬੇ ਪਾਸੇ ਵਾਲੇ ਗਲਾਸ ਵਿੱਚ ਠੰਡਾ ਪਾਣੀ ਹੈ। ਤੁਸੀਂ ਇਸ ਵਿੱਚ ਬਰਫ਼ ਦੇ ਕੁਝ ਟੁਕੜੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਸੱਜੇ ਪਾਸੇ ਤੇ ਗਲਾਸ ਵਿੱਚ ਗਰਮ ਪਾਣੀ ਹੈ, ਜਦਕਿ ਵਿਚਕਾਰ ਵਾਲੇ ਗਲਾਸ ਵਿੱਚ ਕਮਰੇ ਦੇ ਤਾਪਮਾਨ ਵਾਲਾ ਸਧਾਰਨ ਪਾਣੀ ਹੈ। ਹੁਣ ਮੈਂ ਆਪਣੇ ਖੱਬੇ ਹੱਥ ਦੇ ਅੰਗੂਠੇ ਦੇ ਨਾਲ ਵਾਲੀ ਉਂਗਲੀ ਨੂੰ ਠੰਡੇ ਪਾਣੀ ਦੇ ਗਲਾਸ ਵਿੱਚ ਪਾਵਾਂਗਾ ਅਤੇ ਸੱਜੇ ਹੱਥ ਦੇ ਅੰਗੂਠੇ ਦੇ ਨਾਲ ਵਾਲੀ ਉਂਗਲੀ ਨੂੰ ਗਰਮ ਪਾਣੀ ਦੇ ਗਲਾਸ ਵਿੱਚ ਪਾਵਾਂਗਾ। ਮੈਂ ਘੱਟੋ-ਘੱਟ 2 ਮਿੰਟ ਤੱਕ ਆਪਣੀਆਂ ਉਂਗਲਾਂ ਨੂੰ ਇਸੇ ਤਰ੍ਹਾਂ ਨਾਲ ਗਲਾਸਾਂ ਵਿੱਚ ਪਾ ਕੇ ਰੱਖਾਂਗਾ।
ਇਸ ਤੋਂ ਬਾਅਦ ਮੈਂ ਇਹਨਾਂ ਦੋਵਾਂ ਉਂਗਲੀਆਂ ਨੂੰ ਗਲਾਸਾਂ ਵਿੱਚੋਂ ਬਾਹਰ ਕੱਢ ਕੇ ਇੱਕੋ ਨਾਲ ਵਿਚਕਾਰ ਵਾਲੇ ਸਧਾਰਨ ਪਾਣੀ ਦੇ ਗਲਾਸ ਵਿੱਚ ਪਾ ਦਿੰਦਾ ਹਾਂ। ਅਜਿਹਾ ਕਰਨ ਨਾਲ ਮੈਨੂੰ ਆਪਣੇ ਖੱਬੇ ਹੱਥ ਦੀ ਉਂਗਲੀ ਵਿੱਚ ਇੰਜ ਲੱਗ ਰਿਹਾ ਹੈ ਜਿਵੇਂ ਵਿੱਚ ਵਾਲੇ ਗਲਾਸ ਦਾ ਪਾਣੀ ਗਰਮ ਹੈ, ਪਰ ਸੱਜੇ ਪਾਸੇ ਦੀ ਉਂਗਲੀ ਤੋਂ ਇੰਜ ਲੱਗਦਾ ਹੈ ਜਿਵੇਂ ਵਿੱਚ ਵਾਲੇ ਗਲਾਸ ਦਾ ਪਾਣੀ ਠੰਡਾ ਹੈ। ਯਾਨੀ ਇਸ ਤਰ੍ਹਾਂ ਗਰਮੀ ਦਾ ਅਨੁਭਵ ਕਰਨ ਦੇ ਮਾਮਲੇ ਵਿੱਚ, ਕਿਸੇ ਵਸਤੂ ਦੇ ਠੰਡਾ ਜਾਂ ਗਰਮ ਹੋਣ ਦਾ ਅਨੁਭਵ ਕਰਨ ਦੇ ਮਾਮਲੇ ਵਿੱਚ ਸਾਡੇ ਸੰਵੇਦਕ ਅੰਗ ਪੂਰੀ ਤਰ੍ਹਾਂ ਨਾਲ ਭਰੋਸੇਯੋਗ ਨਹੀਂ ਹਨ। ਆਓ ਹੁਣ ਇਸ ਅਨੁਭਵ ਦੀ ਤੁਲਨਾ ਉਹਨਾਂ ਫੋਟੋਆਂ ਨਾਲ ਕਰੀਏ ਜਿਨ੍ਹਾਂ ਨੂੰ ਆਪਾਂ ਸ਼ੁਰੂ ਵਿੱਚ ਦੇਖਿਆ ਸੀ। ਇੱਥੇ ਉੱਪਰ ਨੀਲਾ ਬਿੰਦੂ ਠੰਡੇ ਪਾਣੀ ਵਾਲੇ ਹੱਥ ਨੂੰ ਦਰਸਾ ਰਿਹਾ ਹੈ ਅਤੇ ਲਾਲ ਬਿੰਦੂ ਗਰਮ ਪਾਣੀ ਵਾਲੇ ਹੱਥ ਨੂੰ ਦਰਸਾ ਰਿਹਾ ਹੈ। ਹੁਣ ਜੇ ਆਪਾਂ ਇਸ ਫੋਟੋ ਨੂੰ ਦੇਖੀਏ ਤਾਂ ਇਸ ਕਮਰੇ ਵਿੱਚ ਬਹੁਤ ਘੱਟ ਰੋਸ਼ਨੀ ਹੈ, ਇਸ ਲਈ ਇਸ ਕਮਰੇ ਦਾ ਪ੍ਰਕਾਸ਼ ਸਰੋਤ ਜਾਂ ਬਲਬ ਸਾਨੂੰ ਜ਼ਿਆਦਾ ਚਮਕਦਾ ਹੋਇਆ ਦਿਖ ਰਿਹਾ ਹੈ। ਠੀਕ ਉਵੇਂ ਹੀ ਜਿਵੇਂ ਖੱਬੇ ਹੱਥ ਦੀ ਉਂਗਲੀ ਜੋ ਪਹਿਲਾਂ ਠੰਡੇ ਪਾਣੀ ਵਿੱਚ ਸੀ, ਉਸ ਨਾਲ ਸਾਨੂੰ ਪ੍ਰਤੀਤ ਹੁੰਦਾ ਹੈ ਕਿ ਵਿਚਕਾਰ ਵਾਲੇ ਗਲਾਸ ਦਾ ਪਾਣੀ ਗਰਮ ਹੈ। ਤੇ ਜੇ ਅਸੀਂ ਇਸ ਫੋਟੋ ਨੂੰ ਦੇਖੀਏ ਜਿੱਥੇ ਕਮਰੇ ਵਿੱਚ ਉਚਿਤ ਪ੍ਰਕਾਸ਼ ਹੈ, ਕਿਉਂਕਿ ਬਾਹਰ ਤੋਂ ਵਧੀਆ ਰੋਸ਼ਨੀ ਆ ਰਹੀ ਹੈ, ਇਸ ਲਈ ਇੱਥੇ ਪ੍ਰਕਾਸ਼ ਸਰੋਤ ਜਾਂ ਬਲਬ ਸਾਨੂੰ ਘੱਟ ਚਮਕਦਾ ਹੋਇਆ ਦਿਖਾਈ ਦੇ ਰਿਹਾ ਹੈ। ਠੀਕ ਉਵੇਂ ਹੀ ਜਿਵੇਂ ਸੱਜੇ ਹੱਥ ਦੀ ਉਂਗਲੀ ਜੋ ਪਹਿਲਾਂ ਗਰਮ ਪਾਣੀ ਵਿੱਚ ਸੀ, ਉਸ ਤੋਂ ਸਾਨੂੰ ਪ੍ਰਤੀਤ ਹੁੰਦਾ ਹੈ ਕਿ ਵਿਚਕਾਰ ਪਏ ਗਲਾਸ ਦਾ ਪਾਣੀ ਠੰਡਾ ਹੈ। ਤਾਂ ਇਸ ਤੋਂ ਪਤਾ ਚੱਲਦਾ ਹੈ ਕਿ ਆਪਾਂ ਆਪਣੇ ਸੰਵੇਦਕ ਅੰਗਾਂ ਤੇ ਪੂਰੀ ਤਰ੍ਹਾਂ ਨਾਲ ਭਰੋਸਾ ਨਹੀਂ ਕਰ ਸਕਦੇ। ਹੁਣ ਜੇ ਗੱਲ ਇਹ ਹੈ ਤਾਂ ਆਪਾਂ ਕਿਵੇਂ ਪਤਾ ਕਰ ਸਕਦੇ ਹਾਂ ਕਿ ਕੋਈ ਵਸਤੂ ਗਰਮ ਹੈ ਜਾਂ ਠੰਡੀ? ਕੀ ਇਹ ਪਤਾ ਕਰਨ ਦਾ ਸਾਡੇ ਕੋਲ ਕੋਈ ਤਰੀਕਾ ਹੈ? ਇਸ ਨੂੰ ਸਮਝਣ ਤੋਂ ਪਹਿਲਾਂ ਤੁਸੀਂ ਇਹ ਸੋਚੋ ਕਿ ਜਦੋਂ ਤੁਹਾਨੂੰ ਬੁਖਾਰ ਮਹਿਸੂਸ ਹੁੰਦਾ ਹੈ ਤਾਂ ਤੁਸੀਂ ਕਿਵੇਂ ਪਤਾ ਕਰਦੇ ਹੋ ਕਿ ਤੁਹਾਨੂੰ ਬੁਖਾਰ ਹੈ ਜਾਂ ਨਹੀਂ? ਮੈਨੂੰ ਯਕੀਨ ਹੈ ਕਿ ਤੁਸੀਂ ਸਭ ਨੇ ਥਰਮਾਮੀਟਰ ਜ਼ਰੂਰ ਵਰਤਿਆ ਹੋਵੇਗਾ। ਆਪਾਂ ਇਸ ਦੀ ਵਰਤੋਂ ਆਪਣੇ ਸਰੀਰ ਦਾ ਤਾਪਮਾਨ ਪਤਾ ਕਰਨ ਲਈ ਕਰਦੇ ਹਾਂ, ਯਾਨੀ ਕਿਸੇ ਵਸਤੂ ਦੀ ਠੰਡਕ ਜਾਂ ਗਰਮੀ ਦੇ ਸਟੀਕ ਮਾਪ ਨੂੰ ਇੱਕ ਭੌਤਿਕ ਰਾਸ਼ੀ ਦੁਆਰਾ ਵਿਅਕਤ ਕੀਤਾ ਜਾ ਸਕਦਾ ਹੈ ਜਿਸ ਨੂੰ ਤਾਪਮਾਨ ਕਹਿੰਦੇ ਨੇ, ਤੇ ਇਸ ਤਾਪਮਾਨ ਨੂੰ ਮਾਪਣ ਲਈ ਥਰਮਾਮੀਟਰ ਨੂੰ ਵਰਤਿਆ ਜਾਂਦਾ ਹੈ। ਮੇਰੇ ਕੋਲ ਜੋ ਇਹ ਥਰਮਾਮੀਟਰ ਹੈ, ਇਸ ਨੂੰ ਕਲੀਨਿਕਲ ਥਰਮਾਮੀਟਰ ਕਹਿੰਦੇ ਨੇ, ਜਿਸ ਨੂੰ ਅਸੀਂ ਆਪਣੇ ਘਰਾਂ ਵਿੱਚ ਵਰਤ ਸਕਦੇ ਹਾਂ। ਇਸ ਥਰਮਾਮੀਟਰ ਤੇ ਅਸੀਂ ਕੁਝ ਚਿੰਨ੍ਹ ਦੇਖ ਸਕਦੇ ਹਾਂ ਜੋ 35 ਤੋਂ ਸ਼ੁਰੂ ਹੋ ਕੇ 42 ਤੱਕ ਜਾਂਦੇ ਨੇ। ਇਹ ਚਿੰਨ੍ਹ ਡਿਗਰੀ ਸੈਲਸੀਅਸ ਨੂੰ ਦਰਸਾਉਂਦੇ ਹਨ, ਜੋ ਤਾਪਮਾਨ ਦੀ ਇਕਾਈ ਹੈ। ਇਸ ਲਈ ਇੱਥੇ ਤੁਸੀਂ ਜੋ ਸੰਖਿਆ 35, 36, 37 ਦੇਖ ਰਹੇ ਹੋ, ਇਹ ਡਿਗਰੀ ਸੈਲਸੀਅਸ ਨੂੰ ਦਰਸਾਉਂਦੀਆਂ ਨੇ। ਸਾਡੇ ਸਰੀਰ ਦਾ ਤਾਪਮਾਨ 37 ਡਿਗਰੀ ਸੈਲਸੀਅਸ ਹੁੰਦਾ ਹੈ। ਪਰ ਇਸ ਕਲੀਨਿਕਲ ਥਰਮਾਮੀਟਰ ਨਾਲ ਆਪਾਂ ਇੱਕ ਨਿਸ਼ਚਿਤ ਸੀਮਾ ਤੋਂ ਵੱਧ ਤਾਪਮਾਨ ਨਹੀਂ ਮਾਪ ਸਕਦੇ। ਇਹ ਸਿਰਫ 35 ਡਿਗਰੀ ਸੈਲਸੀਅਸ ਤੋਂ ਸ਼ੁਰੂ ਹੋ ਕੇ 42 ਡਿਗਰੀ ਸੈਲਸੀਅਸ ਤੱਕ ਜਾਂਦਾ ਹੈ।
ਇਸ ਲਈ ਪ੍ਰਯੋਗਸ਼ਾਲਾ ਦੇ ਉਦੇਸ਼ਾਂ ਲਈ ਇੱਕ ਅਲੱਗ ਥਰਮਾਮੀਟਰ ਹੁੰਦਾ ਹੈ, ਜਿਸ ਨਾਲ ਤਾਪਮਾਨ ਦੇ ਵਿਆਪਕ ਮਾਪ ਨੂੰ ਮਾਪਿਆ ਜਾ ਸਕਦਾ ਹੈ। ਪ੍ਰਯੋਗਸ਼ਾਲਾ ਥਰਮਾਮੀਟਰ ਲਗਭਗ 0 ਡਿਗਰੀ ਤੋਂ ਸ਼ੁਰੂ ਹੁੰਦਾ ਹੈ ਤੇ ਲਗਭਗ 110 ਡਿਗਰੀ ਸੈਲਸੀਅਸ ਤੱਕ ਜਾਂਦਾ ਹੈ। ਇੱਥੇ ਮੇਰੇ ਕੋਲ ਇੱਕ ਪ੍ਰਯੋਗਸ਼ਾਲਾ ਥਰਮਾਮੀਟਰ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਲਗਭਗ 0 ਡਿਗਰੀ ਤੋਂ ਸ਼ੁਰੂ ਹੋ ਕੇ 110 ਡਿਗਰੀ ਸੈਲਸੀਅਸ ਤੱਕ ਜਾਂਦਾ ਹੈ। ਤਾਂ ਚਲੋ ਹੁਣ ਆਪਾਂ ਇਸ ਥਰਮਾਮੀਟਰ ਨਾਲ ਇਹਨਾਂ ਗਲਾਸਾਂ ਦਾ ਤਾਪਮਾਨ ਮਾਪਦੇ ਹਾਂ ਤੇ ਇਸ ਦੇ ਲਈ ਅਸੀਂ ਇਸ ਥਰਮਾਮੀਟਰ ਦੀ ਵਰਤੋਂ ਕਰਾਂਗੇ। ਇਹ ਇੱਕ ਡਿਜੀਟਲ ਥਰਮਾਮੀਟਰ ਹੈ, ਜਿਸ ਵਿੱਚ ਅਸੀਂ ਡਿਜੀਟਲ ਰੂਪ ਵਿੱਚ ਰੀਡਿੰਗ ਪ੍ਰਾਪਤ ਕਰ ਸਕਦੇ ਹਾਂ। ਥਰਮਾਮੀਟਰ ਨਾਲ ਤਾਪਮਾਨ ਮਾਪ ਕੇ ਅਸੀਂ ਸਟੀਕ ਤੌਰ ਤੇ ਇਹ ਦੱਸ ਸਕਦੇ ਹਾਂ ਕਿ ਵਸਤੂ ਕਿੰਨੀ ਠੰਡੀ ਹੈ ਜਾਂ ਕਿੰਨੀ ਗਰਮ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਉਸ ਗਲਾਸ ਦੇ ਪਾਣੀ ਦਾ ਤਾਪਮਾਨ ਮਾਪਾਂਗੇ ਜਿਸ ਵਿੱਚ ਠੰਡਾ ਪਾਣੀ ਹੈ। ਜਦੋਂ ਡਿਜੀਟਲ ਥਰਮਾਮੀਟਰ ਵਿੱਚ ਰੀਡਿੰਗ ਬਦਲਣਾ ਬੰਦ ਹੋ ਜਾਵੇਗੀ, ਤਾਂ ਉਹੀ ਪਾਣੀ ਦਾ ਤਾਪਮਾਨ ਹੋਵੇਗਾ। ਤਾਂ ਅਸੀਂ ਦੇਖ ਸਕਦੇ ਹਾਂ ਕਿ ਪਾਣੀ ਦਾ ਤਾਪਮਾਨ ਲਗਭਗ 15.5 ਡਿਗਰੀ ਸੈਲਸੀਅਸ ਹੈ। ਆਓ ਹੁਣ ਗਰਮ ਪਾਣੀ ਦਾ ਤਾਪਮਾਨ ਮਾਪਦੇ ਹਾਂ। ਤਾਂ ਅਸੀਂ ਦੇਖ ਸਕਦੇ ਹਾਂ ਕਿ ਇਸ ਦਾ ਤਾਪਮਾਨ ਲਗਭਗ 44.3 ਡਿਗਰੀ ਸੈਲਸੀਅਸ ਹੈ। ਹੁਣ ਆਪਾਂ ਵਿਚਕਾਰ ਰੱਖੇ ਸਧਾਰਨ ਪਾਣੀ ਦਾ ਤਾਪਮਾਨ ਵੀ ਮਾਪ ਲੈਂਦੇ ਹਾਂ। ਆਪਾਂ ਦੇਖ ਸਕਦੇ ਹਾਂ ਕਿ ਇਸ ਪਾਣੀ ਦਾ ਤਾਪਮਾਨ ਲਗਭਗ 31 ਡਿਗਰੀ ਸੈਲਸੀਅਸ ਹੈ। ਇਸ ਪ੍ਰਕਾਰ ਇਸ ਗਤੀਵਿਧੀ ਨਾਲ ਅਸੀਂ ਦੇਖਿਆ ਕਿ ਕਿਸੇ ਵਸਤੂ ਦੀ ਠੰਡਕ ਜਾਂ ਗਰਮਾਹਟ ਨੂੰ, ਜਿਸ ਨੂੰ ਤਾਪਮਾਨ ਕਿਹਾ ਜਾਂਦਾ ਹੈ, ਉਸ ਨੂੰ ਸਟੀਕ ਰੂਪ ਵਿੱਚ ਮਾਪਣ ਲਈ ਸਾਨੂੰ ਥਰਮਾਮੀਟਰ ਦੀ ਲੋੜ ਹੁੰਦੀ ਹੈ। ਤਾਪਮਾਨ ਦਾ ਪਤਾ ਲਗਾਉਣ ਲਈ ਅਸੀਂ ਆਪਣੇ ਸੰਵੇਦਕ ਅੰਗਾਂ ਤੇ ਪੂਰੀ ਤਰ੍ਹਾਂ ਨਾਲ ਭਰੋਸਾ ਨਹੀਂ ਕਰ ਸਕਦੇ।